ਨਾ ਭਰ ਭਰ ਤੰਗਲੀਆਂ। ਗੋਰਿਆਂ ਦਾ ਹੜੰਬਾ ਚੱਲ ਰਿਹਾ ਇਸ ਵਕਤ, ਆਪਣੇ ਬੰਦ ਹੋ ਗਏ ਆ। ਲੈ ਵਿੱਚ ਸਿੱਟੀ ਜਾਂਦੇ ਆ ਤੇ ਦਾਣੇ ਉਹਦੇ ਵਿੱਚ ਪਈ ਜਾਂਦੇ ਆ। ਇਹ 1890 ਦਾ ਉਲਟਾਵਾਂ ਹਲ ਆ, ਮਤਲਬ ਆਹ ਖੁੱਬਦਾ ਜਾਂਦਾ ਸੀਗਾ, ਘੋੜੇ ਖਿੱਚਦੇ ਹੁੰਦੇ ਸੀ ਇਹਨੂੰ, ਤੇ ਜ਼ੋਰ ਨਾ ਪਵੇ ਤੇ ਆ ਮੋਹਰੇ ਥੱਲੇ ਆਹ ਪਹੀਆ ਦਿੱਤਾ ਹੋਇਆ ਵਾ, ਤੇ ਇੱਥੇ ਘੋੜੇ ਜੁੜ ਜਾਂਦੇ ਸੀਗੇ ਦੂਰ ਤੱਕ। ਤਾਂ ਟਰੈਕਟਰਾਂ ਦੀ ਵਰਤੋਂ ਆਰੇ ਤੇ ਕਿਵੇਂ ਕਰਦੇ ਸੀ? ਆ ਜੌਂਡੀਅਰ ਦਾ ਟਰੈਕਟਰ ਖੜਾ ਵਾ, ਉਧਰ ਆਰਾ ਲੱਗਿਆ ਹੋਇਆ ਵਾ। ਇਸ ਵਕਤ ਅਸੀਂ ਕੈਨੇਡਾ ਦੇ ਵਿੱਚ ਪਹੁੰਚੇ ਹੋਏ ਆ, ਹੜੰਬਾ ਚੱਲੀ ਜਾਂਦਾ ਵਾ ਗੋਰਿਆਂ ਦਾ। ਇਹ ਤੁਹਾਨੂੰ ਦਿਖਾਉਣੇ 100 ਸਾਲ ਪੁਰਾਣੀ ਤਕਨੀਕ ਆ। ਕਦੇ ਸੁਣਿਆ ਵੀ ਗੋਰੇ ਹੜੰਬੇ ਤੇ ਜੁੜੇ ਹੋਣ? ਆ ਕਣਕ ਸਿੱਟੀ ਆ ਵਿੱਚ, ਪੂਲੀਆਂ ਬੰਨ੍ਹ ਸਿੱਟੀ ਜਾਂਦੇ ਆ ਤੇ ਸਿਸਟਮ ਚੱਲੀ ਜਾਂਦਾ। ਆਜੋ ਮੈਂ ਦਿਖਾ ਕੇ ਲੈ ਕੇ ਆਵਾਂ। ਇਸ ਵਕਤ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਆਪਾਂ, ਗੋਰਿਆਂ ਨੇ ਪੁਰਾਣੀ ਆਪਦੀ ਐਗਜ਼ੀਬਿਸ਼ਨ ਲਾਈ ਹੋਈ ਆ ਤੇ ਉਹਨੂੰ ਦੇਖਦੇ ਆ। ਆਜੋ ਚੱਲ ਗਏ। ਆਹ ਦੇਖਿਓ ਕਿੱਡੀ ਤਕੜੀ ਚੀਜ਼ ਆ। ਫਸਲ ਵੱਢਦੇ ਤੁਰੇ ਜਾਂਦੇ ਸੀਗੇ, ਬੰਦਾ ਡਰਾਈਵਰ ਇਹਦੇ ਤੇ ਬਹਿ ਜਾਂਦਾ ਸੀ। ਇਹ ਤਿੰਨ ਚਾਰ ਕੰਮ ਕਰਦਾ ਸੀਗਾ, ਮਤਲਬ ਫਸਲ ਦੀ ਕਟਾਈ ਕਰਨੀ ਆ ਜੇ, ਆ ਮੂਹਰੇ ਕਟਰ ਦਿੱਤਾ ਹੋਇਆ, ਆ ਮੂਹਰੇ ਕਟਰ ਲੱਗਿਆ ਹੋਇਆ ਵਾ। ਇਹਦਾ ਵੱਢਦਾ ਜਾਂਦਾ ਸੀ, ਭਰੀਆਂ ਬੰਨ੍ਹਦਾ ਜਾਂਦਾ ਸੀ ਇੱਕ ਕਿਸਮ ਦੀਆਂ। ਜੇ ਖੜੇ ਤੋਂ ਕੰਮ ਲੈਣਾ ਵਾ ਥ੍ਰੈਸ਼ਰ ਦੀ ਤਰ੍ਹਾਂ, ਤਾਂ ਇੱਥੋਂ ਦੀ ਪੂਲ ਫਸਾਉਂਦੇ ਜਾਂਦੇ ਸੀਗੇ ਤੇ ਪੱਖਾ ਚੱਲਦਾ ਸੀ ਤਾਂ ਤੂੜੀ ਅੱਡ ਕਰਦਾ ਸੀ ਤੇ ਦਾਣੇ ਥੱਲੇ ਡਿੱਗ ਪੈਂਦੇ ਸੀ। ਲੈ ਇਹ ਜਿਹਾ ਕੰਮ ਸੀ ਇਹਨਾਂ ਦਾ। ਇਹ ਜੌਂਡੀਅਰ ਕੰਪਨੀ ਦਾ ਸੀ ਉਸ ਜ਼ਮਾਨੇ ਦੇ ਵਿੱਚ। ਲਗਭਗ 100 ਸਾਲ ਪੁਰਾਣੀ ਤਕਨੀਕ ਆ ਇਹ। ਦੇਖਿਓ ਕਿਰਾ, ਆ 1929 ਦਾ ਇੰਜਣ ਆ। ਆਹ ਦੇਖਿਓ ਕਿਰਾ, ਇਹ ਮਤਲਬ ਖੇਤੀਬਾੜੀ ਦੇ ਵਿੱਚ ਵਰਤੇ ਜਾਂਦੇ ਸੀ, ਵਰਕਸ਼ਾਪਾਂ ਦੇ ਵਿੱਚ ਵਰਤੇ ਜਾਂਦੇ ਸੀਗੇ। ਆਹ ਵੀ ਪੱਖਾ ਵਾ, ਇਹ ਵੀ ਵਰਕਸ਼ਾਪਾਂ ਦੇ ਵਿੱਚ ਵਰਤੇ ਜਾਂਦੇ ਸੀ, ਬਲੋਅਰ ਆ ਇਹ, ਆਹ ਦੇਖ ਸਕਦੇ ਹੋ। ਜਿਹੜੇ ਇਦੋਂ ਬਿਨਾਂ ਆਹ ਇੰਜਣ ਪਏ ਆ, ਇਹ ਵੀ 100-100 ਸਾਲ ਦੇ ਕਰੀਬ ਹੋ ਗਿਆ ਇਹਨਾਂ ਨੂੰ। 100-100 ਸਾਲ ਪੁਰਾਣੇ ਇੰਜਣ ਪਏ ਨੇ। ਨਿੱਕੇ ਮੋਟੇ ਧਰਤੀ ਚੋਂ ਪਾਣੀ ਕੱਢਣ ਦੇ ਲਈ, ਫਸਲਾਂ ਨੂੰ ਪਾਣੀ ਲਾਉਣ ਦੇ ਲਈ ਇਹੋ ਜਿਹੀਆਂ ਚੀਜ਼ਾਂ ਇਹ ਵਰਤੀਆਂ ਜਾਂਦੀਆਂ ਸੀਗੀਆਂ। ਆਹ ਦੇਖ ਸਕਦੇ, ਸਾਰੇ ਚਾਲੂ ਹਾਲਤ ਦੇ ਵਿੱਚ ਆ, ਗੈਸ ਤੇ ਸੀਗੇ। ਆਹ ਦੇਖ ਸਕਦੇ ਹੋ, ਆਹ ਹੈ ਕਿ ਨਾ ਕਮਾਲ? ਮਤਲਬ ਤਕਨੀਕ ਨੂੰ ਇਹਨਾਂ ਨੇ ਉਸੇ ਤਰੀਕੇ ਨਾਲ ਇੰਜਣਾਂ ਨੂੰ ਵੀ ਸਾਂਭ ਕੇ ਰੱਖਿਆ ਹੋਇਆ ਵਾ। ਦੇਖੋ ਵੱਡੀ ਗੱਲ ਇਹ ਆ। ਲੈ ਇਹ ਆ ਗੋਰਿਆਂ ਦੇ ਸੰਦ ਸੰਦੇੜੇ ਆ। ਬਲੋਅਰ ਆ, ਹਵਾ ਹੁਵਾ ਕੱਢਦਾ, ਮਤਲਬ ਇਹ ਭੱਠੀਆਂ 'ਚ ਵਰਤਿਆ ਜਾਂਦਾ ਸੀਗਾ, ਝੋਕਾ ਲਾਉਣ ਨੂੰ ਕਹਿ ਸਕਦੇ ਆ। ਆਹ ਲੈ, ਆ ਪੁਰਾਣੇ ਇੰਜਣ, ਨਿੱਕਾ ਜਿਹਾ McCormick Deering, made by USA ਦਾ ਬਣਿਆ ਹੋਇਆ ਇਹ। ਅਮਰੀਕਾ ਦੀ ਜ਼ਿਆਦਾਤਰ ਮਸ਼ੀਨਰੀ ਆ ਇਸ ਵਕਤ ਕੈਨੇਡਾ ਦੇ ਵਿੱਚ, ਅਮਰੀਕਾ ਦੇ ਹੀ ਆ ਸਾਰੇ।
ਟਰੈਕਟਰਾਂ ਦੀ ਵਰਤੋਂ ਆਰੇ ਤੇ ਕਿਵੇਂ ਕਰਦੇ ਸੀ? ਆ ਜੌਂਡੀਅਰ ਦਾ ਟਰੈਕਟਰ ਖੜਾ ਵਾ, ਉਧਰ ਆਰਾ ਲੱਗਿਆ ਹੋਇਆ ਵਾ ਤੇ ਆ ਪੁਲੀ ਤੇ ਪਟਾ ਚਾੜ ਲੈਂਦੇ ਹੁੰਦੇ ਸੀ ਤੇ ਟਰੈਕਟਰ ਸਟਾਰਟ ਰਹਿੰਦਾ ਸੀਗਾ। ਜੌਂਡੀਅਰ ਦਾ ਟਰੈਕਟਰ ਆ, ਲੋਹੇ ਦੇ ਚੱਕਿਆਂ ਵਾਲਾ, ਤੇ ਜਦੋਂ ਪਟਾ ਇਹਦਾ ਖਿੱਚਦਾ ਸੀ ਤੇ ਆਹ ਕਟਰ ਸੀ ਜਿਹੜਾ ਚੱਲਦਾ ਸੀ ਤੇ ਲੱਕੜ ਨੂੰ ਕੱਟ ਦਿੰਦਾ ਸੀਗਾ। ਆਹ ਦੇਖ ਸਕਦੇ ਹੋ, ਇਹਦਾ ਲੱਕੜ ਨੂੰ ਫਿਰ ਆਹ ਕੱਟਦਾ ਜਾਂਦਾ ਸੀ, ਮਤਲਬ ਆਰੇ ਦੇ ਉੱਤੇ ਵੀ ਵਰਤ ਲੈਂਦੇ ਸੀ। ਇਹ 1939 ਮਾਡਲ ਟਰੈਕਟਰ ਆ, ਆਹ ਦੇਖ ਸਕਦੇ ਹੋ। ਲੈ HP belt 18.53, 18 ਕੁ ਪਾਵਰ ਦਾ ਸੀਗਾ ਇਹ। ਜੌਂਡੀਅਰ ਦਾ ਨਿੱਕਾ ਜਿਹਾ ਪਤਲਾ ਜਿਹਾ ਟਰੈਕਟਰ, ਐਂ ਕੰਮ ਸੀ ਗੋਰਿਆਂ ਦੇ। ਤੇ ਆਹ ਉਦੋਂ ਬਾਅਦ ਚ ਫਿਰ ਆਰੇ ਡਿਵੈਲਪ ਹੁੰਦੇ ਗਏ, ਮਸ਼ੀਨੀ ਆਰੇ ਆ ਗਏ। ਉਦੋਂ ਬਾਅਦ ਚ ਫਿਰ ਇਹੋ ਜਿਹਾ ਕੁਛ ਹੋਣ ਲੱਗ ਗਿਆ ਸੀਗਾ ਲੱਕੜਾਂ ਚੀਰਨ ਦੇ ਲਈ, ਇਦਾਂ ਦੇ ਕੰਮ ਸੀ ਇਹਨਾਂ ਦੇ। ਆਹ ਦੇਖਿਓ ਦਰਸ਼ਕੋ ਟਰੈਕਟਰ, ਜੌਂਡੀਅਰ ਦਾ ਟਰੈਕਟਰ ਆ, ਕਿੱਡਾ ਸੋਹਣਾ ਕਮਾਲ ਹੈ ਕਿ ਨਾ। ਇਸ ਤਰੀਕੇ ਦੇ ਟਰੈਕਟਰ ਵਰਤੇ। ਆਹ ਬਾਹਲਾ ਵੱਡਾ ਟਰੈਕਟਰ ਆ ਵੀ, ਆਹ ਦੇਖੋ ਕਿੱਡਾ ਵੱਡਾ ਟਰੈਕਟਰ ਆ, ਕਮਾਲ ਹੀ ਆ ਨਾ, ਕਿੰਨਾ ਉੱਚਾ ਚੁਕਾਇਆ ਹੋਇਆ ਵਾ। ਲੈ ਦੈਂਤ ਵਾਂਗੂ ਬਣਾਇਆ ਪਿਆ ਵਾ। ਜੌਂਡੀਅਰ ਦਾ ਟਰੈਕਟਰ ਆ, ਜੌਂਡੀਅਰ ਵਾਲਿਆਂ ਦਾ। ਇਹ ਵੀ ਪਟਾ ਚੱਲਦਾ ਹੁੰਦਾ ਸੀ, ਜਿਵੇਂ ਆਪਣੇ ਬੋਰਾਂ ਚੋਂ ਪਾਣੀ ਕੱਢਣਾ ਹੋਵੇ ਜਾਂ ਆਰੇ ਵਗੈਰਾ ਤੇ ਚਲਾਉਣਾ ਹੋਵੇ, ਇਹਦੇ ਤੇ ਪਟਾ ਪਾ ਲੈਂਦੇ ਹੁੰਦੇ ਸੀਗੇ। ਆ ਇਸ ਤੇ ਸੀਟ ਦਿੱਤੀ ਹੋਈ ਹੈ ਇਦਾਂ ਦੀ, ਆਹ ਦੇਖ ਸਕਦੇ ਹੋ, ਬਹੁਤ ਖੂਬਸੂਰਤ ਆ। ਕਿੰਨਾ ਉੱਚਾ, ਕਿੰਨਾ ਇਹਦਾ ਕੱਦ ਕਾਠ ਕਿੰਨਾ ਵਾ। ਲੈ ਬਹੁਤ ਕਮਾਲ ਦੀ ਤਕਨੀਕ ਸੀ, ਅਮਰੀਕਾ ਦਾ ਬਣਿਆ ਹੋਇਆ ਵਾ। ਇਹਦਾ ਢਾਂਚਾ ਇਸ ਤਰੀਕੇ ਦਾ ਸੀ। ਇਹ ਤਕਰੀਬਨ 70-80 ਸਾਲ ਪੁਰਾਣੇ ਟਰੈਕਟਰ ਤੁਸੀਂ ਇਸ ਵਕਤ ਵੇਖ ਰਹੇ ਹੋ। ਆਹ ਜੌਂਡੀਅਰ ਦਾ ਬਿਲਕੁਲ ਹੀ ਪਤਲਾ ਜਿਹਾ ਟਰੈਕਟਰ। ਹਾਂ ਲੈ, ਹੈ ਹੀ ਨਾ ਜਮਾਂ ਹੀ ਨਿੱਕਾ ਜਿਹਾ, ਨਿੱਕੂ ਜਿਹਾ ਹੈ, ਕਮਾਲ ਹੀ ਆ। ਇਹ ਕਿੰਨੇ ਦੋ ਸਿਲੰਡਰ ਲੱਗਦਾ ਬਾਈ, ਹੈ ਨਾ? ਦੋ ਸਿਲੰਡਰ ਹੀ ਆ ਤਾਂ, ਨਿੱਕਾ ਜਿਹਾ ਬਾਹਲਾ ਵਾ। ਫਿਰ ਉਹਦੇ ਨਾਲ ਇੱਕ ਆ ਨਿੱਕਾ ਜਿਹਾ ਟਰੈਕਟਰ ਹੋਰ ਜੌਂਡੀਅਰ ਦਾ ਹੈ। ਇਹ ਮਤਲਬ ਇਹਦੇ ਕਟਰ ਵੀ ਲੱਗਿਆ ਹੋਇਆ ਵਾ ਇਹਦੇ ਨਾਲ। ਤੇ ਆਹ ਦੇਖ ਸਕਦੇ ਹੋ, ਆਹ ਪੁਲੀ ਜੀ ਵੀ ਇੱਧਰ ਦਿੱਤੀ ਆ। ਆਹ ਪੱਠੇ ਵੱਢਣ ਨੂੰ ਆਹ ਕਟਰ, ਟਰੈਕਟਰ ਮੂਹਰੇ ਜੋੜ ਲੈਂਦੇ ਸੀ, ਮਗਰ ਕਟਰ ਫਿਰ ਫਸਲ ਵੱਢਦਾ ਹੁੰਦਾ ਸੀ ਨਾ ਬਾਈ। ਲੈ ਆਹ ਵੱਡਾ ਕਟਰ ਲੱਗਿਆ ਵਾ, ਜਿਵੇਂ ਹੁਣ ਕਈ ਹੱਥ ਵਾਲੇ ਬਰਸੀਨ ਵੱਢਣ ਨੂੰ ਵਰਤਦੇ ਆ, ਉਵੇਂ ਹੀ ਸੀ ਆਹ। ਮਤਲਬ ਪਾਸੇ ਪਾਸੇ ਨਹੀਂ ਸੀ ਜਾਣ ਦਿੰਦਾ, ਕਟਰ ਚੱਲਦਾ ਜਾਂਦਾ ਸੀਗਾ, ਮਗਰ ਭਰੀਆਂ ਬੰਨੀਆਂ ਜਾਂਦੀਆਂ ਸੀ, ਹਨਾ। ਤੇ ਆਹ ਟਰਾਲੀ ਇਹਦੀ ਕੀ ਸਿਸਟਮ ਬਣਾਇਆ ਇਹਦਾ? ਆਹ ਟਰਾਲੀ ਵਾਂਗੂ ਬਣਾ, ਹਾਂ ਬਿਲਕੁਲ ਬਣਾਇਆ। ਤੇ ਆਹ ਯਾਰ ਆਹ ਟਰੈਕਟਰ ਸੀਗੇ, ਇਹੋ ਜਿਹੀਆਂ ਸੀਟਾਂ ਸੀ। ਗੋਰਿਆਂ ਦੇ ਕੰਮ ਵੀ ਕਮਾਲ ਆ, ਬਹੁਤ ਸੋਹਣਾ ਪ੍ਰਬੰਧ ਕੀਤਾ ਵੀ ਇਹ ਜਿਹੀਆਂ ਚੀਜ਼ਾਂ ਦਿਖਾਉਣ ਦੇ ਲਈ ਉਹਨਾਂ ਨੇ। ਇਹ 100 ਸਾਲ ਦੇ ਨੇੜੇ ਟਰੈਕਟਰ ਹੋਊਗਾ ਇਹ, ਇਹੋ ਜਿਹੀ ਤਕਨੀਕ ਸੀਗੀ।
1902 ਮਾਡਲ ਦਾ।
1902 ਮਾਡਲ ਆ, 1902 ਮਾਡਲ, 100 ਸਾਲ ਤੋਂ ਉੱਤੇ ਦਾ ਬਣ ਗਿਆ ਜੌਂਡੀਅਰ। ਇਹ 1890 ਦਾ ਉਲਟਾਵਾਂ ਹਲ ਆ, ਮਤਲਬ ਆਹ ਖੁੱਬਦਾ ਜਾਂਦਾ ਸੀਗਾ, ਘੋੜੇ ਖਿੱਚਦੇ ਹੁੰਦੇ ਸੀ ਇਹਨੂੰ, ਤੇ ਜ਼ੋਰ ਨਾ ਪਵੇ ਤੇ ਆ ਮੂਹਰੇ ਥੱਲੇ ਆਹ ਪਹੀਆ ਦਿੱਤਾ ਹੋਇਆ ਵਾ, ਤੇ ਇੱਥੇ ਘੋੜੇ ਜੁੜ ਜਾਂਦੇ ਸੀਗੇ ਦੂਰ ਤੱਕ, ਤਾਂ ਬੰਦਾ ਫਿਰ ਇੱਥੋਂ ਖੜ੍ਹ ਕੇ ਖਿੱਚਦਾ ਸੀਗਾ।
ਇਹਨੂੰ ਹੱਥ ਪਾ ਕੇ ਬਸ ਮੈਨੇਜ ਹੀ ਕਰਨਾ ਵਾ, ਪਲਟ ਨਾ ਜਾਵੇ। ਤੇ ਜ਼ੋਰ ਤੇ ਘੋੜੇ ਖਿੱਚਦੇ ਜਾਂਦੇ ਸੀ, ਬੰਦੇ ਦਾ ਵੀ ਜ਼ੋਰ ਲੱਗਦਾ ਸੀ ਮੈਨੇਜ ਕਰਨ ਨੂੰ, ਬਾਹਾਂ ਤਕੜੀਆਂ ਚਾਹੀਦੀਆਂ ਸੀ। ਇਹ 1890 ਦਾ, 100 ਸਾਲ ਤੋਂ ਉੱਤੇ ਵੀ ਲਗਭਗ ਹੋ ਗਿਆ, 150 ਸਾਲ ਦੇ ਨੇੜੇ ਹੋਣ ਵਾਲਾ ਹੋ ਗਿਆ, 25 ਦਾ ਚੱਲ ਹੀ ਜਾਂਦਾ ਵਾ। ਤੇ ਇਹੋ ਜਿਹੀਆਂ ਤਕਨੀਕਾਂ ਗੋਰਿਆਂ ਨੇ ਸਾਂਭ ਕੇ ਰੱਖੀਆਂ ਹੋਈਆਂ ਯਾਰ, ਕਮਾਲ ਆ। ਟਰੈਕਟਰ ਮਸ਼ੀਨਰੀ ਬਹੁਤ ਜ਼ਿਆਦਾ ਇਹਨਾਂ ਕੋਲੇ ਸਾਂਭ ਕੇ ਰੱਖੀ ਹੋਈ ਆ। ਆਹ ਦਰਸ਼ਕੋ 1953 ਮਾਡਲ ਆ ਟਰੈਕਟਰ, ਦੇਖ ਸਕਦੇ ਹੋ, ਇਹ ਜੌਂਡੀਅਰ ਦਾ ਵਾ। ਆਹ 1953 ਮਾਡਲ ਆ, ਆਹ 1950 ਮਾਡਲ ਆ, ਆਹ ਇੱਧਰਲੇ ਪਾਸੇ, ਤੇ ਆਹ ਹੈਗਾ 1955 ਮਾਡਲ। ਜੌਂਡੀਅਰ ਆ, ਪਾਵਰ ਸਟੀਅਰਿੰਗ, ਮਤਲਬ ਪਾਵਰ ਸਟੀਅਰਿੰਗ ਉਦੋਂ ਆਉਂਦਾ ਸੀਗਾ, ਪਾਵਰ ਸਟੀਅਰਿੰਗ ਨਾਲ ਹੀ ਕੋਈ ਹੁਣ ਵੱਡੀ ਗੱਲ ਨਹੀਂ ਜਾਪਦੀ। ਤੇ ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਜੌਂਡੀਅਰ ਦੇ ਟਰੈਕਟਰ ਆ ਸਾਰੇ, ਤੁਹਾਡੇ ਸਾਹਮਣੇ ਨਜ਼ਰ ਆਉਣਗੇ। ਆਹ ਕੀ ਆ? ਐਂਟੀਕ ਰੋਡ ਗ੍ਰੇਡਰ, ਮਤਲਬ ਕਰਾਹਾ, ਮਤਲਬ ਪੱਧਰ 1877 ਦਾ ਵਾ। ਤੇ ਆਹ ਦੇਖ ਸਕਦੇ ਹੋ, ਉਦੋਂ ਖਿੱਚਦੇ ਰਹੇ, ਘੋੜਿਆਂ ਦੇ ਨਾਲ ਖਿੱਚਦੇ ਹੁੰਦੇ ਸੀ ਇਹਨੂੰ 1877 ਤੋਂ ਲੈ ਕੇ, 1877 ਕਦੋਂ ਦਾ ਯਾਰ। ਆਹ ਦੇਖ ਸਕਦੇ ਹੋ, ਵੱਖਰੀ ਵੈਰਾਈਟੀ ਤੁਹਾਨੂੰ ਨਜ਼ਰ ਆਊਗੀ ਇਹ। ਆਹ ਲੈ, ਆਹ ਗ੍ਰੇਡ ਇਹ ਇਸ ਤਰੀਕੇ ਦਾ ਹੁੰਦਾ ਸੀ ਕਰਾਹਾ, ਤੇ ਘੋੜਿਆਂ ਨਾਲ ਚੱਲਣ ਵਾਲਾ। ਫਿਰ ਉਹਦੇ ਬਾਅਦ ਟਰੈਕਟਰ ਨਾਲ ਵੀ ਜੋੜ ਲੈਂਦੇ ਹੋਣੇ ਆ। ਆਹ ਦੇਖਿਓ, ਇਸ ਤਰੀਕੇ ਗਜਾਂ ਦੇ ਨਾਲ ਸਿਸਟਮ ਸੀਗਾ ਇਹਦਾ, ਚੱਕੇ ਵੀ ਇਹਦੇ ਗਜਾਂ ਵਰਗੇ ਆ। ਲੈ ਗਜਾਂ ਵਾਲੇ ਚੱਕੇ ਆ। ਤੇ ਆ ਮੂਹਰਲੇ ਪਾਸੋਂ ਐ ਮੁੜਦਾ ਸਾਰਾ ਘੁੰਮਦਾ ਸੀਗਾ, ਮੁੜਦਾ ਸੀਗਾ ਇਹ, ਮਤਲਬ ਮੈਨੇਜ ਕਰਨਾ ਪੈਂਦਾ ਸੀ, ਮਗਰ ਬੰਦਾ ਬੈਠਣ ਨੂੰ ਵੀ ਹੋ ਸਕਦਾ ਥਾਂ ਹੋਵੇ, ਇੱਥੇ ਖੜਨ ਬੈਠਣ ਨੂੰ ਹੋਊਗੀ ਥਾਂ। ਵੈਸਟਰਨ ਵੀਲਡ ਵਾਲਿਆਂ ਕੰਪਨੀ ਦਾ ਸੀ ਇਹ। ਆਹ ਦੇਖ ਸਕਦੇ ਹੋ, ਬਹੁਤ ਘੈਂਟ ਚੀਜ਼। ਲੈ ਆਹ ਦੇਖ ਸਕਦੇ ਹੋ, ਗੋਰਿਆਂ ਦਾ ਹੜੰਬਾ ਚੱਲ ਪਿਆ। ਆਹ ਉਹਦੇ ਤੂੜੀ ਕੱਢੀ ਜਾਂਦੇ ਆ। ਇਹ 100 ਸਾਲ ਪੁਰਾਣਾ ਹੜੰਬਾ ਵਾ। ਆਹ ਤੇ ਕਣਕ ਆ, ਕਣਕ ਵਿੱਚ ਪਾਈ ਜਾਂਦੇ ਆ, ਉਹ ਪਰੇ ਤੂੜੀ ਨਿਕਲੀ ਜਾਂਦੀ ਆ। ਆਹ ਦੇਖੋ ਲੈ, 100 ਸਾਲ ਪੁਰਾਣਾ ਹੜੰਬਾ ਚੱਲ ਰਿਹਾ ਇਸ ਵਕਤ। ਇੱਧਰ ਤੂੜੀ ਨਿਕਲੀ ਜਾਂਦੀ ਆ, ਮੂਹਰੇ ਟਰੈਕਟਰ ਜੋੜਿਆ ਪਤਲਾ ਜਿਹਾ, ਤੇ ਆ ਕਣਕ ਵਿੱਚ ਪਾਈ ਜਾਂਦੇ ਆ ਤੰਗਲੀਆਂ ਦੇ ਨਾਲ। ਆ ਜਾਓ ਇੱਧਰੋਂ ਹੋਰ ਵੀ ਦਿਖਾ ਕੇ ਲਿਆਵਾਂ ਤੁਹਾਨੂੰ। ਆ ਪਟਾ ਚੱਲਦਾ ਵੇ ਇਹਦੇ ਨਾਲ, ਜੌਂਡੀਅਰ ਟਰੈਕਟਰ ਦੇ ਨਾਲ। ਆ ਪਟਾ ਚੱਲੀ ਜਾਂਦਾ, ਉਹਦੇ ਵਿੱਚ ਸਿੱਟੀ ਜਾਂਦੇ ਆ ਨਾ ਭਰ ਭਰ ਤੰਗਲੀਆਂ। ਗੋਰਿਆਂ ਦਾ ਹੜੰਬਾ ਚੱਲ ਰਿਹਾ ਇਸ ਵਕਤ, ਆਪਣੇ ਬੰਦ ਹੋ ਗਏ ਆ। ਲੈ ਵਿੱਚ ਸਿੱਟੀ ਜਾਂਦੇ ਆ ਤੇ ਦਾਣੇ ਉਹਦੇ ਵਿੱਚ ਪਈ ਜਾਂਦੇ ਆ, ਆਹ ਟਰੱਕ ਦੇ ਵਿੱਚ। ਬਹੁਤ ਖੂਬਸੂਰਤ, ਦੇਖੋ ਸਹੀ, ਕਮਾਲ ਦਾ ਕੰਮ ਆ ਨਾ। 100 ਸਾਲ ਪੁਰਾਣੀ ਤਕਨੀਕ ਆ ਇਹਨਾਂ ਦੀ।
ਕਰਿਓ ਗੌਰ। ਤੇ ਇੱਧਰ ਪਟਾ ਚੱਲੀ ਜਾਂਦਾ ਇਹਦੇ ਨਾਲ, ਪੁਲੀ ਜਿੱਥੇ ਆਪਾਂ ਬੋਰ ਤੇ ਲਾਉਂਦੇ ਹੁੰਦੇ ਸੀ ਨਾ, ਉਹੀ ਹਿਸਾਬ ਕਿਤਾਬ ਆ। ਵਾਹ ਕਮਾਲ, ਰੁੱਗ ਭਰ ਭਰ ਪਾਈ ਜਾ ਰਿਹਾ ਐਡਮਿੰਟਨ ਦੇ ਵਿੱਚ ਇਸ ਵਕਤ। ਆ ਹੜੰਬੇ ਤੇ ਮਤਲਬ ਆ ਬੰਦਾ ਵਿੱਚ ਕਣਕ ਸਿੱਟਣ ਨੂੰ ਚੰਗਾ ਲਾਇਆ ਇਹਨਾਂ ਨੇ, ਪੂਲੀਆਂ ਸਿੱਟਣ ਨੂੰ ਹਨਾ। ਆ ਲੈ ਠੀਕ ਆ ਗੱਲ, ਬੰਦੇ ਤਗੜੇ ਦਾ ਕੰਮ ਹੀ ਸੀ ਇਹ, ਮੁੜਕੋ ਮੁੜਕ ਹੀ ਹੋਇਆ ਪਿਆ ਵਾ। ਥੱਲੇ ਨਾ ਚੈਨ ਜੀ ਘੁੰਮ ਰਹੀ ਆ, ਚੈਨ ਜੀ ਅੰਦਰ ਲਈ ਜਾਂਦੀ ਆ। ਆਹ ਸਿਸਟਮ ਸੀ ਦੇਖੋ ਕਿਰਾਂ। ਆ ਫੋਰਡ ਆ ਤੇ ਆਹ ਟਰੈਕਟਰ ਤੇ ਪਟਾ ਚੱਲੀ ਜਾਂਦਾ ਵਾ। ਕਮਾਲ, ਗੋਰੇ ਇਹੋ ਜਿਹੇ ਪ੍ਰੋਗਰਾਮ ਕਰਦੇ ਆ। ਆਹ ਦੇਖੋ ਸਾਰੇ ਗੋਰੇ ਹੀ ਖੜੇ ਆ, ਇੱਥੇ ਕੋਈ ਪੰਜਾਬੀ ਨਹੀਂ ਆਉਂਦਾ ਇਹਨਾਂ ਥਾਵਾਂ ਤੇ, ਬਹੁਤ ਘੱਟ ਆਉਣਗੇ। ਇੱਧਰ ਤੂੜੀ ਵਾਲਾ ਪ੍ਰੋਗਰਾਮ ਤਾਂ ਖੈਰ ਹੈਗਾ ਹੀ ਹੈਗਾ ਵਾ। ਆਹ ਤੂੜੀ ਨਿਕਲੀ ਜਾਂਦੀ ਆ, ਆਹ ਦੇਖਿਓ ਹੈ ਕਿ ਨਾ ਕਮਾਲ ਸਿਸਟਮ, ਬਹੁਤ ਖੂਬਸੂਰਤ। ਹੁਣ ਤਾਂ ਆਪਣੇ ਪੰਜਾਬ 'ਚ ਵੀ ਨਹੀਂ ਚੱਲਿਆ ਕਦੇ, ਬਹੁਤ ਘੱਟ ਚੱਲਦੇ ਆ। ਤੇ ਆਹ ਤੰਗਲੀਆਂ ਤੁੰਗਲੀਆਂ ਦੇ ਨਾਲ ਲੱਗੇ ਪਏ ਆ ਗੋਰੇ ਕਰਨ, ਹੜੰਬੇ ਦੇ ਉੱਤੇ ਲੱਗੇ ਹੋਏ ਆ। ਆਹ ਦੇਖਿਓ ਦਰਸ਼ਕੋ ਕਿਹੋ ਜਿਹਾ ਟਰੈਕਟਰ ਆ, ਜਮਾਂ ਹੀ ਵੱਖਰੀ ਕਿਸਮ ਦਾ, ਲਗਭਗ 100 ਸਾਲ ਪੁਰਾਣਾ। ਲੈ ਮਤਲਬ ਜੌਂਡੀਅਰ ਦਾ ਟਰੈਕਟਰ ਆ, ਆ ਪਤਲਾ ਜਿਹਾ ਸਟੀਅਰਿੰਗ ਦਿੱਤਾ ਹੋਇਆ ਇਹਨਾਂ ਦੇ ਨਾਲ। ਆਹ ਦੇਖਿਓ ਕਿਰਾਂ, ਤੇ ਆਹ ਲੈ ਪਤਲੇ ਪਤਲੇ ਜਿਹੇ ਟਾਇਰ ਆ, ਜਮਾਂ ਹੀ ਨਿੱਕਾ ਨਿੱਕੂ ਜਿਹਾ ਬਣਾ ਕੇ ਖੜਾਇਆ ਇਹਨਾਂ ਨੇ। ਅਸਲੀ ਆ ਇਹ, ਨਕਲੀ ਨਾ ਸਮਝ ਲਿਓ ਕਿਤੇ ਇਹਨੂੰ। 2 ਸਿਲੰਡਰ ਆ ਇਹ, ਸ਼ੇਪ ਵਗੈਰਾ ਵੱਖਰੀ ਆ, ਆ ਰਾਡ ਜਿਹੀ ਕੋਈ ਜਾਂਦੀ ਆ ਇਕੱਲੀ ਇਹਨੂੰ। ਲੈ ਦੇਖ ਸਕਦੇ ਹੋ ਮਗਰਲੇ ਪਾਸੋਂ ਇਹ ਛਤਰੀ ਕਿੱਡੀ ਸੋਹਣੀ ਲਾਈ ਆ ਇਹਨਾਂ ਨੇ, ਕਮਾਲ ਕੀਤੀ ਪਈ ਆ। ਆ ਮਗਰਲੇ ਪਾਸੇ ਪੈਰ ਪੂਰ ਧਰ ਕੇ ਤੇ ਚੜ੍ਹਨ ਨੂੰ ਦਿੱਤਾ ਇਹਨਾਂ ਨੇ। ਜੌਂਡੀਅਰ ਦਾ ਟਰੈਕਟਰ ਆ, ਬਹੁਤ ਕਮਾਲ। ਤੇ ਨਾਲ ਹੀ 1940 ਦਾ ਨਲਕਾ, ਆਹ ਦੇਖ ਸਕਦੇ ਹੋ 1940 ਦਾ ਨਲਕਾ। ਤੇ ਧਰਤੀ 'ਚੋਂ ਪਾਣੀ ਕੱਢਣ ਲਈ ਆ ਮਸ਼ੀਨ ਵਰਤਦੇ ਸੀ, ਇੰਜਣ ਵਰਤਦੇ ਸੀ ਛੋਟਾ ਜਿਹਾ। ਇਹ ਇੰਜਣ ਚੱਲਦਾ ਜਾਂਦਾ ਸੀਗਾ, ਇਹ 'ਚ ਗੈਸ ਪਾ ਦਿੰਦੇ ਸੀ, ਗੈਸ ਮਤਲਬ ਪੈਟਰੋਲ 'ਤੇ ਚੱਲਦਾ ਸੀਗਾ ਤੇ ਇਹ ਫਿਰ ਚੱਲਦਾ ਜਾਂਦਾ ਸੀ। ਲੈ ਆਹ ਬਾਲਟੀ ਭਰ ਜਾਂਦੀ ਸੀ ਐਡਮਿੰਟਨ ਦੇ ਵਿੱਚ ਆ ਮੂਹਰੇ ਬਾਲਟੀ ਲਾਈ ਹੋਈ ਆ। ਹੈ ਕਿ ਨਾ ਵੱਖਰੀ ਤਕਨੀਕ, ਕਮਾਲ। ਤੇ ਆਹ ਟਰੈਕਟਰ ਹੈਗਾ, ਆਹ ਵੀ ਵੱਖਰਾ ਰਮਲੀ ਟਰੈਕਟਰ ਕੰਪਨੀ ਦਾ, ਇਹ ਵੀ ਬਹੁਤ ਪੁਰਾਣੇ ਆਏ ਸੀਗੇ ਟਰੈਕਟਰ। ਇਹ ਮਾਡਲ ਹੈਗਾ, ਇਹ ਮਾਡਲ ਨਹੀਂ ਲਿਖਿਆ ਇਹਨਾਂ ਨੇ। ਤੇ ਇੱਧਰ ਦੇਖਾਂ ਕੀ 1918 ਦਾ, 1918 ਦਾ ਟਰੈਕਟਰ ਆ ਇਹ ਰਮਲੀ। ਆਹ ਦੇਖ ਸਕਦੇ ਹੋ, ਐ ਇੰਜਣ ਜਿਹਾ ਜਿਵੇਂ ਆਪਣੇ ਇੰਜਣ ਹੁੰਦੇ ਆ, ਇੰਜਣ ਦੇ ਵਾਂਗੂ ਹੀ ਸੀਗਾ ਇਹ, 8 ਦੇ ਇੰਜਣ ਜਿਵੇਂ ਉਹੋ ਜਿਹਾ ਸੀਗਾ। ਰਮਲੀ ਟਰੈਕਟਰ ਆ ਕੰਪਨੀ ਦਾ। ਵਾਹ, ਬਹੁਤ ਵੱਖਰੀ ਕਿਸਮ ਦਾ ਟਰੈਕਟਰ ਆ, ਜਮਾਂ ਹੀ ਨਿੱਕਾ ਜਿਹਾ, ਬਹੁਤ ਖੂਬਸੂਰਤ। ਆਹ ਦੇਖਿਓ ਕਿਰਾ ਚੱਕੇ ਚੁੱਕੇ ਇਸ ਤਰੀਕੇ ਦੇ ਉਹਦੇ ਆਉਂਦੇ ਸੀਗੇ। ਤੇ ਇਹਦੇ ਨਾਲ ਹੀ ਫਿਰ ਆਹ ਫਿਰ 1960 ਦਾ ਆ ਗਿਆ ਜੌਂਡੀਅਰ ਟਰੈਕਟਰ। ਇਹ ਵੀ ਬਹੁਤ ਵੱਖਰੀ ਕਿਸਮ ਦਾ ਵਾ। ਟਾਇਰ ਦੇਖੋ ਕਿੱਥੇ ਦਿੱਤੇ ਹੋਏ ਆ। ਤੇ ਹੈਗਾ ਇਹ ਤਿੰਨ ਚਾਰ ਤਿੰਨ ਕੁ ਸਿਲੰਡਰ ਲੱਗਦਾ ਇਹ ਮੈਨੂੰ, 1960 ਦਾ ਜੌਂਡੀਅਰ ਆ। ਛੋਟੇ ਜਿਹੇ ਹਲ ਪਾਏ ਹੋਏ ਆ ਇਹਨੂੰ, ਉਸ ਦੌਰ ਦੇ ਵਿੱਚ ਇਸ ਤਰੀਕੇ ਦੇ ਹਲ ਜੇ ਵਰਤਦੇ ਹੋਣਗੇ। ਆਹ ਦੇਖ ਸਕਦੇ ਹੋ, ਐਂ ਚੜ੍ਹ ਜਾਂਦੇ ਹੋਣੇ ਪੌੜੀਆਂ ਇੱਥੋਂ ਦੀ ਤੇ ਫਿਰ ਉੱਤੇ ਬੈਠ ਜਾਂਦੇ ਸੀ। ਆਹ ਦੇਖ ਸਕਦੇ ਹੋ, ਹੈਗਾ ਨਾ ਕਮਾਲ, ਇਹ ਵੀ ਜੌਂਡੀਅਰ ਦਾ ਹੀ ਆ। ਇੱਕ ਵੱਖਰੀ ਨਸਲ ਦਾ ਟਰੈਕਟਰ ਤੁਸੀਂ ਇਸ ਵਕਤ ਵੇਖ ਰਹੇ ਹੋ। ਲੈ ਆ ਹੋ ਗਿਆ ਸਟਾਰਟ ਟਰੈਕਟਰ ਨਿੱਕਾ ਜਿਹਾ। ਲੈ ਕਿੱਡੀ ਸੋਹਣੀ ਆਵਾਜ਼ ਆ। ਆਹ ਦੇਖ, ਹੋ ਗਿਆ ਨਾ ਨਿੱਕਾ ਜਿਹਾ ਟਰੈਕਟਰ ਸਟਾਰਟ। ਆਹਾ ਪੁਲੀ ਘੁੰਮੀ ਜਾਂਦੀ ਆ। ਵਾਹ ਕਮਾਲ। 6 ਸਿਲੰਡਰ ਟਰੈਕਟਰ ਆ ਹੈ ਸਾਰਾ ਇਹ 38 HP ਦੀ ਹੈ ਜਿਵੇਂ ਮੈਨੂੰ ਇਹਨਾਂ ਨੇ ਦੱਸਿਆ ਵਾ। ਓਲੀਵਰ ਟਰੈਕਟਰ ਕਹਿੰਦੇ ਆ ਇਹਨੂੰ, 1951 ਮਾਡਲ। ਲੈ ਦੇਖਿਆ ਕਿੱਥੋਂ ਤੱਕ ਲੈਂਥ ਲੂੰਥ ਤੱਕ, ਕਮਾਲ ਆ। ਵਾਹ, ਆਹ ਦਿਖਾ ਦਿਆਂ ਤੁਹਾਨੂੰ ਮੈਂ ਇੱਥੋਂ। How you sir? Good good. ਆਹ ਦੇਖ ਸਕਦੇ ਹੋ, ਲੈ ਹੈ ਕਿ ਨਾ ਕਮਾਲ। ਆਏ ਆ ਸ਼ੌਕੀਨ ਬੰਦੇ ਪੁਰਾਣੇ ਟਰੈਕਟਰ ਸਾਂਭ ਸਾਂਭ ਕੇ ਰੱਖੇ ਹੋਏ। ਕਿੱਥੇ ਬੈਠਾ ਵਾ, ਲੈ ਐ ਮਗਰ ਜੇ ਬਹਿਣਾ ਪੈਂਦਾ ਸੀਗਾ ਇਹਦੇ। ਆ ਓਲੀਵਰ ਟਰੈਕਟਰ ਆ, 1937 ਮਾਡਲ, 4 ਸਿਲੰਡਰ, ਵੱਖਰੀ ਨਸਲ ਦਾ ਟਰੈਕਟਰ ਦਰਸ਼ਕੋ ਤੁਸੀਂ ਵੇਖ ਰਹੇ ਹੋ ਇਸ ਵਕਤ। ਆਇਲਰ ਹਾਰਟ ਪਾਰ ਵੀ ਕਹਿੰਦੇ ਸੀ ਇਹਨੂੰ। ਆਹ ਦੇਖ ਸਕਦੇ ਹੋ, ਹੈ ਕਿ ਨਾ ਕਮਾਲ, ਚੱਕੇ ਇਸ ਤਰੀਕੇ ਦੇ ਹੁੰਦੇ ਸੀਗੇ। ਬਹੁਤ ਦੁਨੀਆ ਦੇ ਵੱਖਰੇ ਵੱਖਰੇ ਟਰੈਕਟਰ ਇੱਥੇ ਪਹੁੰਚੇ ਹੋਏ ਆ ਐਡਮਿੰਟਨ ਦੇ ਵਿੱਚ। ਆ ਮੈਸੀ ਫਰਗੂਸ਼ਨ ਆ ਗਿਆ, ਕਿਵੇਂ ਬੰਦ ਜਾਂ ਕਿੰਨਾ ਇਹ ਯਾਰ, ਹੈ ਚਾਰੇ ਪਾਸੋਂ ਜਮਾਂ ਹੀ ਥਾਂ ਨਹੀਂ ਇਹਦੇ ਕਿਸੇ ਪਾਸੇ ਛੱਡਿਆ। ਮੈਸੀ ਫਰਗੂਸ਼ਨ 98, ਕਿੱਡੀ ਸੋਹਣੀ ਚੀਜ਼ ਆ, ਪੂਰਾ ਠੋਸ ਬਣਾਇਆ ਹੋਇਆ, ਮਜ਼ਬੂਤ ਕਿੰਨਾ ਜਾਪਦਾ ਵਾ, ਹੈ ਜਿਵੇਂ ਸੁਖਜਿੰਦਰ ਬਾਈ ਕਹਿੰਦਾ ਹੁੰਦਾ ਵਾ, ਹੱਡ ਗੋਡਿਆਂ ਦਾ ਕਿੰਨਾ ਮਜ਼ਬੂਤ ਆ ਇਹ। ਆਹ ਦੇਖ ਸਕਦੇ ਹੋ, ਬਹੁਤ ਕਮਾਲ। ਅੱਗੇ ਆ ਗਿਆ ਟਰੈਕਟਰ, ਇਹ ਕਿਹੜਾ ਵਾ? MM MM ਇਹਦਾ ਨਾਂ ਕੀ ਹੋਇਆ ਬਈ, ਪੂਰਾ ਨਾਂ ਕੀ ਹੋਊਗਾ ਇਹਦਾ? ਮਿੰਨੀ ਪੋਲਿਸ। ਦੇਖ ਸਕਦੇ ਹੋ, ਖੱਟਾ ਆਪਣੇ ਖੱਟਾ ਸਕਾਟ ਹੁੰਦਾ। ਸੁਪਰ 88 ਡੀਜ਼ਲ, ਇਹ ਹੈਗਾ ਕਿੰਨੇ ਸਿਲੰਡਰ?
ਚਾਰ ਸਿਲੰਡਰ ਆ ਇਹ, ਚਾਰ ਸਿਲੰਡਰ ਦਰਸ਼ਕੋ ਦੇਖ ਸਕਦੇ ਹੋ ਤੁਸੀਂ। ਇਹ ਵੀ ਓਲੀਵਰ ਆ, ਬਹੁਤ ਖੂਬਸੂਰਤ। ਆ ਵੀ ਓਲੀਵਰ ਟਰੈਕਟਰ ਆ, ਇਹ ਵੀ ਬੰਦ ਬਾਡੀ ਆ ਵੱਖਰੇ। ਇਹ ਲਗਭਗ ਤੁਸੀਂ 100 ਸਾਲ ਦੇ ਨੇੜੇ ਤੇੜੇ ਵਾਲੇ ਟਰੈਕਟਰ ਦੇਖ ਰਹੇ ਹੋ, ਬੰਦ ਬਾਡੀ ਹੈ ਜਮਾ। ਆ ਵੀ ਓਲੀਵਰ ਆ, ਲੈ ਆ ਵੀ ਜਮਾ ਬੰਦ ਬਾਡੀ ਆ ਗਿਆ। ਤੇ ਆਹ ਇਹ ਤਾਂ ਜੌਂਡੀਅਰ ਆ, ਆ ਜੌਂਡੀਅਰ ਦੇਖਿਓ ਕਿਰਾ ਹੈ ਕਿ ਨਾ ਕਮਾਲ। ਇਹ ਆ ਜੌਂਡੀਅਰ ਡੀਜ਼ਲ। ਤੇ ਆ ਹੈਗਾ ਇੰਟਰਨੈਸ਼ਨਲ ਵਾਲਿਆਂ ਦਾ, ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਸ਼ਿਕਾਗੋ ਵਾਲਿਆਂ ਦਾ। ਆਹ ਦਿਖਾ ਦਿਆਂ ਤੁਹਾਨੂੰ ਮੈਂ। ਆਹ ਦੇਖੋ ਬਜ਼ੁਰਗ ਟਰੈਕਟਰ ਚਲਾਈ ਜਾ ਰਹੇ ਆ। ਲੈ ਜੌਂਡੀਅਰ ਦਾ ਟਰੈਕਟਰ ਆ, ਆਏਂ ਬੈਠੇ ਆ। ਲੈ ਚੱਲਦੇ ਵੀ ਤੁਹਾਨੂੰ ਦਿਖਾ ਦੇਣੇ ਆ, ਦੇਖ ਸਕਦੇ ਹੋ। ਵਾਹ ਕਮਾਲ, ਹੌਲੀ ਹੌਲੀ ਚੱਲੀ ਜਾਂਦਾ ਵਾ। ਲੈ ਦੇਖਿਓ ਕਿਰਾਂ ਖੂਬਸੂਰਤੀ। ਲੈ ਓਲੀਵਰ ਟਰੈਕਟਰ ਇੱਕ ਹੋਰ ਆ ਗਿਆ, ਵਾਹ ਕਮਾਲ। 6 ਸਿਲੰਡਰ ਆ ਇਹ, 6 ਸਿਲੰਡਰ ਆ ਦਰਸ਼ਕੋ ਦੇਖ ਰਹੇ ਹੋ ਤੁਸੀਂ ਇਸ ਵਕਤ। ਇਹ 6 ਸਿਲੰਡਰ ਆ, ਇਹ ਟੋਚਨ ਮੁਕਾਬਲੇ ਵੀ ਹੋਣੇ ਆ। ਇੱਕ ਉਹਦੇ ਵੱਖਰਾ ਟਰੈਕਟਰ ਆ ਰਿਹਾ, ਇਹ ਵੀ ਹੈਗਾ ਜੌਂਡੀਅਰ ਦਾ ਟਰੈਕਟਰ ਆ, ਤੁਹਾਡੇ ਸਾਹਮਣੇ ਸਕਰੀਨ ਤੇ ਇਸ ਵਕਤ ਚੱਲ ਰਿਹਾ। ਵਾਹ ਕਮਾਲ, ਆਹ ਦੇਖ ਸਕਦੇ ਹੋ ਇਹੇ ਜਿਹੇ ਕੰਮ ਆ। ਐ ਲੜੀਵਾਰ ਲਾਈ ਜਾਣਗੇ ਹੁਣ ਇਹ। Very good. ਆਹ ਥ੍ਰੈਸ਼ਰ ਖੜਾ ਤੇ ਨਾਲ ਪਈ ਆ ਮਤਲਬ ਕਣਕ, ਮਤਲਬ ਇਹਦੇ ਵਿੱਚੋਂ ਦੀ ਅੱਗੇ ਕੱਢਦੇ ਹੁੰਦੇ ਸੀ ਤੇ ਫਿਰ ਆਹ ਟਰੱਕ ਦੇ ਵਿੱਚ ਪਾ ਲੈਂਦੇ ਹੁੰਦੇ ਸੀ। ਆਹ ਟਰੱਕ ਖੜਾ ਨਾ ਉਰਲੇ ਪਾਸੇ, ਮਤਲਬ ਇਸ ਤਰੀਕੇ ਨਾਲ ਇਹਨਾਂ ਦੇ ਹੜੰਬੇ ਚੱਲਦੇ ਹੁੰਦੇ ਸੀਗੇ। ਤੇ ਆਹ ਖੜਾ ਜੌਂਡੀਅਰ ਟਰੈਕਟਰ, ਇਹ ਉਦੋਂ ਬਾਅਦ ਚ ਆ ਗਿਆ। ਲੈ ਤੇ ਇਹਨੂੰ ਘੋੜਿਆਂ ਦੇ ਨਾਲ ਖਿੱਚਦੇ ਹੁੰਦੇ ਸੀ ਆਹ ਥ੍ਰੈਸ਼ਰ ਨੂੰ, ਘੋੜੇ ਮੂਹਰੇ ਪਾ ਲੈਂਦੇ ਹੁੰਦੇ ਸੀ। ਤੇ ਆਹ ਦੇਖੋ ਉਸ ਸਮੇਂ ਦੇ ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਗੋਰਿਆਂ ਨੇ ਸਾਂਭ ਕੇ ਰੱਖੀਆਂ ਹੋਈਆਂ ਹਜੇ ਤੱਕ ਵੀ। ਪਰਲੇ ਪਾਸੇ ਹੋਰ ਵੀ ਉਹ ਚੀਜ਼ਾਂ ਪਈਆਂ, ਲੈ ਦੇਖ ਸਕਦੇ ਹੋ, ਅਲੱਗ-ਅਲੱਗ ਇਹਨਾਂ ਦੇ ਸਾਧਨ ਆ। ਆਹ ਵੀ ਵੱਖਰਾ ਟਰੈਕਟਰ ਹੀ ਖੜਾ ਯਾਰ, ਕਈਆਂ ਦੇ ਤਾਂ ਨਾਂ ਵੀ ਮਿਟ ਚੁੱਕੇ ਆ ਉੱਤੋਂ ਵੀ ਕੀ ਨਾਂ ਹੋਊਗਾ ਇਹਦਾ। 4 ਸਿਲੰਡਰ ਆ, ਇਹ ਕਿਹੜਾ ਹੋ ਸਕਦਾ ਟਰੈਕਟਰ, ਦਿਮਾਗ 'ਚ ਨਹੀਂ ਮੇਰੇ ਆ ਰਿਹਾ। ਆ ਹੈਗਾ ਵਾ ਮੈਕ ਕੋਰਮਿਕ ਦਾ ਮੈਕ, ਇਹ ਵੀ ਅਮਰੀਕਾ ਦੇ, ਜ਼ਿਆਦਾਤਰ ਅਮਰੀਕਾ ਦੇ ਬਣੇ ਹੋਏ ਟਰੈਕਟਰ ਆ ਇੱਥੇ। ਆ ਆ ਗਿਆ ਕੇਸ ਕੰਪਨੀ ਦਾ ਟਰੈਕਟਰ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਵਾ। ਤੇ ਆ ਜੌਂਡੀਅਰ ਆ ਰਿਹਾ, ਆ ਜੌਂਡੀਅਰ ਦੇਖੋਗੇ ਤੁਸੀਂ, ਵਾਹ ਕਿਹੇ ਜੀ ਲੈਂਥ ਹੈ ਇਹਦੀ। ਬਹੁਤ ਖੁਸ਼ਦਿਲ ਬੰਦੇ ਆ, ਕਿਸਾਨ ਆ ਬੰਦੇ ਆ ਇਹ ਸਾਰੇ ਕਿਸਾਨ ਆ।
ਆਹ ਦੇਖ ਸਕਦੇ ਹੋ। ਤੇ ਇਦੋਂ ਬਿਨਾਂ ਦੇ ਕਈ ਕਿਸਮਾਂ ਦੇ ਟਰੈਕਟਰ ਖੜੇ ਹੋਏ ਨਜ਼ਰ ਆ ਜਾਣਗੇ ਤੁਹਾਨੂੰ। ਮਾਈਨੀਪੋਲਿਸ ਮੋਲਿਨ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਪੀਲੇ ਰੰਗ ਵਾਲਾ। ਆਹ ਫਾਰਮਲ ਟਰੈਕਟਰ ਆ, ਆਹ ਮੂਹਰੋਂ ਜੁੜਿਆ ਦੇਖੋ, ਚੱਕੇ ਜੁੜੇ ਹੋਏ ਆ। ਆ ਵੀ ਕੇਸ ਕੰਪਨੀ ਦਾ ਵੱਖਰਾ ਟਰੈਕਟਰ ਆ, ਕੇਸ ਕੰਪਨੀ, ਇਹ ਵੀ ਅਮਰੀਕਾ ਦੀ ਬਣੀ ਆ, ਡੀਜ਼ਲ ਪਾਈ ਜਾਂਦਾ ਬਾਬਾ, 6 ਸਿਲੰਡਰ ਆ ਇਹ। ਤੇ ਆਹ ਇਹ ਕਿਹੜੀ ਕੰਪਨੀ ਹੋਈ ਵੀ ਇਹਦਾ ਨਹੀਂ ਪਤਾ ਲੱਗ ਰਿਹਾ, ਕਿਉਂਕਿ ਹਜੇ ਨਾ ਨਾਂ ਨੂੰ ਮੂਹਰੇ ਲਿਖੇ ਨਹੀਂ ਨਾ। ਤੇ ਆਹ ਲੈ ਜੁੜੇ ਟਾਇਰਾਂ ਵਾਲਾ, ਆਹ ਵੀ ਹੋ ਗਿਆ ਫਾਰਮਲ। ਇਹ ਅਮਰੀਕਾ ਸ਼ਿਕਾਗੋ ਦੇ ਬਣੇ ਹੋਏ ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਵਾਲਿਆਂ ਦੇ ਹੀ ਆ ਸਾਰੇ। ਆਹ ਤਾਂ ਓਲੀਵਰ ਹੋ ਗਿਆ, ਇਹ ਵੀ ਅਮਰੀਕਾ ਦਾ, ਇਹ ਵੀ ਅਮਰੀਕਾ ਦੇ। ਆਹ ਇੱਕ ਟਾਇਰ ਹੀ ਆ ਇਹਦੇ, ਲੈ ਇੱਕ ਟਾਇਰ ਹੀ ਆ ਇਹਦੇ ਤੇ, ਇਹ ਜੌਂਡੀਅਰ ਦਾ ਵਾ, ਇੱਕ ਟਾਇਰ ਹੀ ਦਿੱਤਾ ਹੋਇਆ ਵਾ। ਤੇ ਆਹ ਦੇਖ ਸਕਦੇ ਹੋ ਜੌਂਡੀਅਰ ਆ ਗਿਆ ਇਧਰਲੇ ਪਾਸਿਓਂ, ਕਮਾਲ। ਹੁਣ ਆਹ ਦੇ ਸਟਾਰਟ ਕਰਤਾ ਇੱਧਰ ਇਹਨੇ ਵੀ, ਐਲਿਸ ਚਾਮਲਨ। ਆ ਜੁੜੇ ਟਾਇਰਾਂ ਵਾਲਾ ਹੋ ਗਿਆ, ਕਮਾਲ।
All right, Belmer is coming up. Then next in line is Trent Smith.
ਆਹ ਦੇਖ ਸਕਦੇ ਹੋ ਕਿੱਡੇ ਕਮਾਲ ਦੀ ਮਸ਼ੀਨਰੀ ਆ ਯਾਰ, ਜਿਨ੍ਹਾਂ ਨੇ ਖੇਤੀ ਨੂੰ ਬੁਲੰਦੀਆਂ ਤੇ ਲੈ ਕੇ ਗਏ ਜਿਹੜੇ। ਆਹ 1923 ਦਾ, ਇਹ 1923 ਦਾ ਟਰੈਕਟਰ ਆ। ਆਹ ਦੇਖ ਸਕਦੇ ਹੋ 100 ਸਾਲ ਇਹਨੇ ਐਨੀਵਰਸਰੀ ਮਨਾ ਲਈ ਆਪਦੀ। 1923 ਦਾ ਟਰੈਕਟਰ ਆ। ਆਹ ਵੀ ਜੌਂਡੀਅਰ ਹੋ ਗਿਆ। ਆਹ ਵੀ John Deere made in USA ਦਾ ਬਣਿਆ ਹੋਇਆ। ਕੋਈ don't worry. ਆਹ ਦੇਖ ਸਕਦੇ ਹੋ, ਲੈ ਇਹ ਵੀ ਫਾਰਮਲ ਹੋ ਗਿਆ। ਆਹ ਵੀ ਜੁੜੇ ਟਾਇਰਾਂ ਵਾਲਾ ਆ ਗਿਆ, ਫਾਰਮਲ ਆ ਜੁੜੇ ਟਾਇਰਾਂ ਵਾਲੇ। ਇਹੋ ਜਿਹੀਆਂ ਨਸਲਾਂ ਦੇ ਟਰੈਕਟਰ ਵੀ ਆਉਂਦੇ ਰਹੇ ਆ ਮੂਹਰੇ ਜੁੜੇ ਟਾਇਰਾਂ ਵਾਲੇ। ਆ ਓਲੀਵਰ, ਆਹ ਬੜਾ ਤਕੜਾ ਜਾਪਦਾ ਵੀ ਆਹ ਹੈ, ਸਿਹਤ ਪੱਖੋਂ ਬੜਾ ਤਕੜਾ ਇਹ ਟਰੈਕਟਰ। ਬੈਟਰੀਆਂ ਵੀ ਦੋ ਧਰੀਆਂ ਵਾ। ਆ ਫੋਰਡ ਆ ਹੁਣੀ ਆ ਗਏ, ਇਹ ਆਪਣੇ ਜਿਹੜੇ ਫੋਰਡ ਆਏ ਉਦੋਂ ਪਹਿਲਾਂ ਵਾਲੇ ਫੋਰਡ ਆ ਇਹ। ਆ ਨਿੱਕਾ ਜਿਹਾ ਟਰੈਕਟਰ ਆ ਗਿਆ ਲੈ। ਆ ਕੁੱਕ ਸ਼ਾਟ, ਇਹ ਕੈਨੇਡਾ ਦਾ ਟਰੈਕਟਰ ਹੈ, ਕੈਨੇਡਾ ਦੀ ਕੰਪਨੀ ਹੋਈ ਹੈ ਇਹ ਕੁੱਕ ਸ਼ਾਟ। ਆ ਓਲੀਵਰ, ਇਹ ਸਾਰਿਆਂ ਨੇ ਆਪਦੇ ਪ੍ਰਦਰਸ਼ਨ ਦਿਖਾਉਣੇ ਆ ਇਹਨਾਂ ਨੇ। ਆ ਦੇਖ ਸਕਦੇ ਹੋ, ਲੈ 6 ਸਿਲੰਡਰ ਆਹ ਸਟਾਰਟ ਕਰੀ ਖੜੇ ਆ। ਆ ਵੀ ਕੁੱਕ ਸ਼ਾਟ ਆ, ਗ੍ਰਿਲ ਜੀ ਬਹੁਤ ਸੋਹਣੀ ਆ, ਦੇਖਿਓ ਕਿਰਾ, ਵਾਹ ਕਮਾਲ। ਆ ਵੀ ਵੱਖਰੇ ਟਰੈਕਟਰ ਇੱਧਰਲੇ ਪਾਸੇ।